ਬਾਹਲੀ ਚੰਗੀ ਆ ਓਏ, ਤਾਈਓ ਚੱਲ ਗਈ। ਚੱਕ ਲਾ ਸਕੂਟਰੀ, ਚੱਲੀਏ ਘੁੰਮਣਾ ਨੂੰ। ਬਾਬੇ ਇੱਥੇ Kabutar ਕੀ ਕਰਨਗੇ ਦੇਖੋ, ਜਿਹੜੇ ਆਹ ਨਿੱਕੇ ਨਿੱਕੇ ਬੱਚੇ ਸੀਗੇ ਜੀ। ਬਾਬਿਓ ਲਹਿੰਦੇ ਤੇ ਚੜ੍ਹਦੇ ਵਾਲੇ ਭਰਾਵਾਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ। ਲੋ ਵੀ ਲੱਗੇ ਆ Kabutar ਕੱਢਣ, ਮਰ ਗਈਆਂ ਜੂਆਂ। ਆ ਲੋ ਬਾਬੇ, ਹੁਣੇ ਹੀ ਪਾਇਆ ਸੀ, 5 ਕੁ ਮਿੰਟ ਹੋਏ ਪਾਊਡਰ ਪਾਏ ਨੂੰ, ਤੇ ਹੁਣ ਇਹਨੂੰ ਕੱਢਣ ਲੱਗੇ ਆ। ਕੋਈ ਟਾਮੀ ਟਾਮੀ ਰਹਿ ਗਈ ਇੱਕ ਅੱਧੀ, ਬਾਕੀ ਸਭ ਮਰ ਗਈਆਂ।
ਹੈ ਨਹੀਂ।
ਇੱਥੇ ਹੈਗਾ ਇੱਕ ਆਹ
ਆਹ ਹੈਗੀ ਆ ਨਾ।
ਮਰ ਗਈ ਹੋਣੀ ਇਹ ਵੀ।
ਆਹ ਦੇ ਤੜਫਦੀਆਂ, ਆਹ ਤੜਫਦੀ ਆ ਦੇ। ਆਹ ਦੇ।
ਹਾਂ, ਤੜਫਦੀ ਪਈ।
ਇਹ ਵੀ ਲਾ ਦਿੰਦੇ ਆ ਅਸੀਂ।
ਐਂ ਤੇ ਉੜਦੇ ਛੱਡਦੇ ਬਾਹਰ, ਉੜਦੇ ਡੇ ਜਿਹੜੀ ਝੜ ਜਾਣੀ।
ਮਰ ਜਾਂਦੀਆਂ ਨਾ ਜੂਆਂ।
ਛੱਡ ਦੇ। ਇਹ ਚੱਲੀ ਆਪਣੇ ਵੱਡੇ Kabutar ਦੀ ਪੱਠੀ ਆ ਗਈ ਵੀ। Kabutar ਦਾ ਡਾਤੇ ਆਪਾਂ ਪਹਿਲੇ ਜਿਹੜੇ ਪੁਰਾਣੇ Kabutar ਆ, ਜਿਹੜੀਆਂ ਚਾਰ ਕਬੂਤਰੀਆਂ ਸੀਗੀਆਂ, ਇਹ ਉਹ ਆ ਗਈ।
ਇਹ ਸਿਲੈਕਟ ਕੀਤੀਆਂ ਹੁਣ।
ਹਾਂ,
ਤੁਹਾਡਾ ਵਾੜਾ ਵਾਲੀ ਬਾਜੀ ਤੇ।
ਇਹ ਹੁਣ ਟੜਵਾੜਾ ਬਾਜੀ ਤੇ ਛੱਡਾਂਗੇ ਤੇ ਇਹਨਾਂ ਚੋਂ ਚਾਰਾਂ ਚੋਂ ਕੋਈ ਨਾ ਕੋਈ ਸੈੱਟ ਕਰਾਂਗੇ। ਆ ਚੱਲੀ ਸਾਡੀ, ਕੀ ਕਹਿੰਦਾ ਹੁੰਦਾ ਸੀ ਬਿੱਲਾ ਮੁੱਲਾ, ਬਿੱਲਾ ਮੂਸਾਪੁਰੀਆ, ਗਰੋਜੀ ਗੋਜੀ,
ਨਹੀਂ ਨਹੀਂ, ਇਹ ਹੈਗੀ ਆ ਦੂਜੀ ਕ੍ਰੈਚ।
ਨਹੀਂ ਕ੍ਰੈਸ਼, ਪਤਾ ਨਹੀਂ ਕਿਹੜੇ ਕਿਹੜੇ ਨਾਂ ਕੁੜੀ ਆ, ਸਾਨੂੰ ਵੀ ਨਹੀਂ ਪਤਾ ਯਾਰ। ਹਾਂ ਤਾਂ ਸਿੱਧੇ ਸਿੱਧੇ ਨਾਂ ਹੁੰਦੇ ਆ, ਚੀਨਾ, ਚੀਨੀ, ਉਹ ਭੈ ਚ ਰੋਜੀ।
ਆਹ ਦੇ ਇਹਦੇ ਹੈਗੀਆਂ ਲਿਆ।
ਇਹਦੇ ਹੈਗੀ।
ਆਹ ਦੇ ਹੈਗੀਆਂ ਹਲੇ। ਚੱਲ ਇਹਨੂੰ ਫੇਰ ਲਾਉਣਾ ਪੈਣਾ ਕੱਲ੍ਹ ਨੂੰ।
ਇਹ ਲਾ ਦਾਂ, ਕੋਈ ਨਹੀਂ, ਛੱਡ ਦੇ ਹੁਣ ਤੂੰ, ਡਾਹ ਦੇ ਯਾਰ ਬਾਬੇ ਦਾ ਨਾਂ ਲੈ ਕੇ ਕਾਟੇ ਨੂੰ ਵੀ। ਇਹ ਚੱਲੀ ਆਪਣੀ ਮੌਲੀ ਵਾਲੀ ਦੀ ਪੱਠੀ, ਇੱਥੇ ਰੱਖ, ਲੱਕ ਤੋੜਦੀ ਸੜੀ। ਆ ਜਾ ਵੀ ਆ ਜਾ, ਅਗਲਾ ਲੈ ਕੇ ਆ ਚੱਲੀ ਆਪਣੀ ਝਾਲਰਾਂ ਵਾਲੀ, ਟੂਸੇ ਵਾਲੀ ਦੀ ਭੈਣ ਆ। ਇਸ ਟਾਈਮ ਦੀ ਖੁੱਡੇ ਦੀ ਸਭ ਤੋਂ ਵਧੀਆ ਡਾਰ ਕਰਨ ਵਾਲੀ ਕਬੂਤਰੀ। ਇਹਨੇ ਤੀਜੀ ਚੌਥੀ ਡਾਰ ਹੀ ਸਿਰਾ ਕਰਾਤਾ। ਅੱਜ ਵੀ ਅੰਟ ਤੇ ਬੈਠੂ ਸਾਰਿਆਂ ਨੂੰ।
ਹਾਂ?
ਆਹ ਪਾਣੀ ਵਾਲੇ Kabutar ਵੀ ਬਹਾਊਗੀ ਇਹ ਹੈ, ਬਹਾ ਦੂ ਮੈਂ ਕਹਿੰਦਾ, ਦੇਖ ਲਈ।
ਨਹੀਂ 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 ਬਣਾਉਣੇ। ਪਾਣੀ ਵਾਲੇ ਪਾਣੀ ਵਾਲੇ ਆ।
ਮੈਂ ਕਿਹਾ ਅੱਜ ਪਾਣੀ ਵਾਲੇ ਬਹਾਊਗੀ ਸ਼ੇਰਨੀ। ਚੱਲ ਵੀ ਸ਼ੇਰਨੀਏ, ਮੈਨੂੰ ਲੱਗਦਾ ਇਹ ਸਭ ਤੋਂ ਪਹਿਲਾਂ ਹੀ ਬਹਿ ਜਾਣੀ। ਲਓ ਵੀ ਬਾਬੇ, ਪ੍ਰਸ਼ਾਦਾ ਛਕੀਏ ਟਾਈਮ ਨਾਲ ਹੀ ਅੱਜ।
ਪਾਣੀ ਪਾਣੀ ਦੇ ਜਾਂਦਾ ਨਹੀਂ ਭੈਣ। ਜੀ ਵਾਲਾ ਪੀਣਾ ਵਾ।
ਨਾਲ ਸਬਜ਼ੀ ਇਹੀ ਲਿਆ, ਸ਼ੀਲਾ ਲੱਗਾ ਕੁੱਜੇ ਵਾਲਾ ਪਾਣੀ ਲਿਆਉਣ, ਨਾਲ ਟਮਾਟਰ, ਰੋਟੀਆਂ ਤੇ ਸਬਜ਼ੀ ਤੇ ਆਲੂ ਵੜੀਆਂ ਜੀਆਂ ਆ। ਤੇ ਚੱਕਦੇ ਆ ਫੱਟੇ। ਟਾਈਮ ਹੋ ਗਿਆ ਬਾਬਿਓ ਮੇਰੇ ਹਿਸਾਬ ਨਾਲ 11 ਦੇ ਲਗਭਗ। ਕਣਕ ਕੁਣਕ ਜੀ ਲਾਉਣ ਲੱਗ ਪਏ ਸੀ ਕਬੂਤਰਾਂ ਵਾਸਤੇ, ਤੇ ਅੱਜ ਤਾਂ ਲੇਟ ਹੋ ਗਏ ਥੋੜ੍ਹੇ ਜਿਹੇ ਰੋਟੀ ਨੂੰ, ਨਹੀਂ ਤਾਂ ਆਪਾਂ 10 ਕੁ ਵਜੇ ਖਾ ਲਈਦੀ ਆ। ਲੋ ਵੀ ਬਾਬਿਓ, Kabutar ਉੱਡੀ ਜਾਂਦੇ ਆ, ਤੂੜੀ ਬਣ ਡਈ, ਇੰਨਾ ਘੱਟਾ ਉੱਡਣ ਡਿਆ ਨਾ ਅੱਜ, ਸਾਰੇ Kabutar ਢਕੇ ਆਪਾਂ, ਬਹੁਤ ਜ਼ਿਆਦਾ ਘੱਟਾ ਉੱਡਣ ਡਿਆ ਹੁਣ। ਤੇ ਕਬੂਤਰਾਂ ਵੀ ਵਿਚਾਰੇ ਭਰੇ ਹੋਣੇ ਆ, ਕੀ ਕਰੀਏ, Kabutar ਵੀ ਡਾਰ ਬਣਦੀ ਆ। Kabutar ਹੁਣ ਨੀਵੇਂ ਆਏ ਆ ਸਾਰੇ, ਫੇਰ ਗੱਡੂਗੇ ਜਾ ਕੇ ਤਾਂ ਨੂੰ। ਕਬੂਤਰੀਆਂ ਕੱਚੀਆਂ ਤਿੰਨ ਚਾਰ ਵਿੱਚ, ਤੇ ਬਾਕੀ ਉੱਪੜੇ ਨਵੇਂ ਆ ਜਿਹੜੇ ਵੱਡੇ ਪੁਰਾਣੇ Kabutar. ਲਓ ਬਾਬੇ, ਇੱਥੇ Kabutar ਕੀ ਕਰਨਗੇ ਦੇਖੋ, ਓਏ ਹੋਏ, ਘਰਾਂ ਦੇ ਪਿੱਛੇ ਕੋਲ ਲੱਗੇ ਆ। ਅੱਜ ਤਾਂ Kabutar ਪਾਟਣਗੇ ਅੱਜ ਘੱਟੇ ਨਾਲ, ਜਿੰਨਾ ਘੱਟਾ ਉੱਡਣ ਡਿਆ ਅੱਜ।
ਵਾਹ ਜੀ ਵਾਹ।
ਤਾਂ ਪਹਿਲਾਂ ਦੇਖਣਾ ਸੀ ਜੋ ਚਲਾਈ ਸੀ ਲੈ, ਬਰੋਲਾ ਜਿਹਾ ਹੀ ਨਿਕਲਿਆ,
ਇਹ ਪਤਾ ਹੀ ਬਣ ਗਿਆ।
ਬੰਬ ਹੀ ਪਾਟਾ ਸੀ, ਬੰਬ ਹੀ ਆ ਬਣਾਤਾ ਜੀ ਬਾਬਾ ਆਪਾਂ। ਕਿੱਦਾਂ ਫਿਰ, ਕੀ ਬਣਾਈ ਜਾਂਦਾ?
ਵਾਹ, ਠੀਕ ਠਾਕ, ਵਧੀਆ। ਉਹਨੇ ਬਣਾਉਣਾ ਨੂੰ ਹੈਗੀ ਆ, ਕਬੂਤਰਾਂ ਤੋਂ ਲੱਗੇ ਰਹੀਦਾ, ਹੋਰ ਉੱਥੇ ਕੀ ਕਰਨਾ।
ਹੋਰ ਕਿੱਥੇ ਗਈ ਢਿੱਲੇ ਪਰਾਂ ਵਾਲੀ ਅੱਜ?
ਹੈਂ, ਉੱਤੇ ਖੜ ਗਈ ਹੈ ਜਾ ਕੇ।
ਕਾਰਾਗਿਰੀਆਂ ਕਰਦੇ ਨੇ। ਲੋ ਵੀ ਉਹ ਖੜੀ ਉੱਤੇ ਕੱਟਾ ਹੀ ਕੱਟਾ ਹੋਇਆ ਪਿਆ ਕੁੜੀ ਆ, ਇਹਦਾ ਘਰ ਵੀ ਸਾਰਾ ਭਰ ਦਿੱਤਾ। ਇੰਨੇ ਕੱਖ ਹੀ ਕੱਖ ਉੱਤੇ ਵੀ ਆਏ ਪਏ ਆ, ਪਰਨਾਲੇ ਭਰੇ ਪਏ ਆ, ਗੰਦ ਇੰਨਾ ਪਿਆ ਹੋਇਆ ਕਿਉਂਕਿ ਮਿੱਟੀ ਘੱਟਾ ਉੱਡਣੀ ਬਹੁਤ ਆ। ਹੁਣ ਇਸ ਟਾਈਮ ਸਾਰੇ ਇੱਥੇ ਆਪਣੇ ਧੂੜ ਦੀਦਾ ਨਹੀਂ ਤੁਹਾਨੂੰ, ਧੂੰਆਂ ਹੀ ਧੂੰਆਂ ਹੋ ਗਿਆ ਸਾਰੇ। ਆਹ ਦੇਖੋ, ਧੂੰਆਂ ਹੀ ਧੂੰਆਂ ਹੋ ਗਿਆ ਸਾਰੇ ਪਾਸੇ, ਇੰਨਾ ਘੱਟਾ ਆ। ਲੋ ਵੀ ਬਾਬੇ Kabutar ਬਹਿ ਗਏ ਆ, ਜਿਹੜੇ ਤਿੰਨ ਤਿੰਨ ਬੈਠੇ ਆ। ਟਾਈਮ 11:30 ਦੇ ਲਗਭਗ ਹੋਣਾ ਆ। ਕੱਚੀ ਕਬੂਤਰੀ ਸੀ ਆਪਣੀ, ਬਹੁਤ ਵਧੀਆ ਜ਼ੋਰ ਲਾ ਕੇ ਆਈ ਆ, ਤੀਜੀ ਡਾਰ ਕੱਢੀ ਸੀ ਅੱਜ। ਤੇ ਆ ਵੀ ਕਬੂਤਰੀ ਹੁਣ ਬੈਠੀ ਆਪਣੀ, ਆ ਦੋਨੇ ਕਬੂਤਰੀਆਂ ਹੁਣ ਬੈਠੀਆਂ।
ਆਹ ਮੈਂ ਕਿਹਾ ਸਾਲਾ ਸਿੱਧਾ ਹੀ ਕਰ।
ਡੱਕ ਲਾ ਇਹਨੂੰ ਅੰਦਰ ਹੀ। ਆ ਦੋਨੇ ਕਬੂਤਰੀਆਂ ਆਪਣੀਆਂ ਹੁਣੇ ਬੈਠੀਆਂ, ਆਹ ਵਾਲੀਆਂ ਕੱਚੀਆਂ ਸੀਗੀਆਂ। ਟਾਈਮ ਮੈਂ ਤੁਹਾਨੂੰ ਕਲੀਅਰ ਕਰਕੇ ਦੱਸਦਾ ਇੱਕ ਮਿੰਟ। ਟਾਈਮ 11:30 ਹੋ ਗਏ, ਪੂਰੇ 11:30 ਵਜੇ ਦੋਨੇ ਬੈਠੀਆਂ ਇਹ। ਸਵੇਰੇ 7 ਕੁ ਵਜੇ ਛੱਡੀਆਂ ਸੀ, 7, 7:30। ਤੇ ਬਹੁਤ ਸੋਹਣੀਆਂ ਆਹ ਕਬੂਤਰੀ ਨੇ ਬਹੁਤ ਜ਼ੋਰ ਲਾਇਆ, ਕਿਉਂਕਿ ਚਰਬੀ ਆ ਹਜੇ ਇਹਨਾਂ ਦੇ ਅੰਦਰ ਤੇ ਮੂੰਹ ਮਾੜਾ ਮੋਟਾ ਤਾਂ ਪੱਟੂਗੀਆਂ ਹੀ। ਤੇ ਉਹਨੇ ਚੀਨੀ ਨੇ ਤਾਂ ਮਾਸਾ ਵੀ ਨਹੀਂ ਬਣਾਇਆ, ਕਿਉਂਕਿ ਘੱਟਾ ਬਹੁਤ ਆ, ਨੱਕ ਭਰੇ ਪਏ ਇਹਨਾਂ ਦੇ ਘੱਟੇ ਦੇ ਨਾਲ। ਆਹ ਕਣਕ ਦੀ ਵੱਢਣ ਡੇ ਆ ਨਾ, ਉਹਦੇ ਕਰਕੇ। ਆਹ ਉਸਤਾਦ ਤਾਂ ਆਪਣਾ ਉੱਦਾਂ ਹੀ ਬਸ ਘੁੱਗੂ ਜਿਹਾ ਬਣ ਗਿਆ। ਲੈ ਲੈ, ਬਿਲਕੁਲ ਸਹੀ ਆ, Kabutar ਨੂੰ ਕੱਖ ਨਹੀਂ। 11 ਵਜੇ ਬਹਿ ਗਿਆ ਸੀ ਇਹ। ਵਧੀਆ ਹੈ, ਜਿੰਨਾ ਘਰੇ ਘੱਟ ਜ਼ੋਰ ਲਾਊਗਾ ਓਨਾ ਹੀ ਬਾਹਰ ਲਾਊਗਾ ਇਹ Kabutar. ਆਹ ਜਿਹੜਾ ਆਪਣਾ ਹੁਣ ਇਹ ਰੌਲਾ ਜਿਹਾ ਪਾਉਣ ਡਿਆ, ਗੁੜਕਣ ਡਿਆ ਸੀ, ਹੁਣ ਬੈਠਾ ਥੋੜਾ ਜਿਹਾ ਠੰਡੇ ਥਾਂ ਕਰਕੇ, ਹੁਣ ਸੈੱਟ ਹੋਊਗਾ ਆਪੀ। ਉੱਡ ਨਾ ਜਾਵੇ ਹਵਾ ਨਾਲ ਥੱਲੇ, ਓਏ ਥੱਲੇ ਜਾ ਕੇ ਵੱਜਣਾ ਇਹ। ਆਹ ਉੜਦੀਆਂ ਬਈ ਦੋ ਇੰਨਾ। ਆਹ ਤਾਂ Kabutar ਪੁਰਾਣੇ ਹੀ ਆ, ਮੂੰਹਾਂ ਪੱਟੇ ਆ ਆਹ ਘੱਟੇ ਕਰਕੇ ਨਾ, ਘੱਟਾ ਬਹੁਤ ਆ ਅੱਜ, ਇੰਨਾ ਗੰਦ ਉੱਡਣ ਡਿਆ, ਛੱਡ ਗੱਲਾਂ ਦਿਓ। ਤੇ ਬਾਕੀ Kabutar ਉੱਚੇ ਖੜੇ, ਜਿਹੜੇ 6-7 Kabutar ਆਪਣੇ ਵਾਲੇ ਉੱਚੇ ਖੜੇ ਆ। ਬਾਬੇ Kabutar ਉੱਡੀ ਜਾਂਦੇ ਆ, 12 ਵਜੇ ਦਾ ਟਾਈਮ ਹੋ ਗਿਆ ਤੇ Kabutar ਆਪਣੇ ਪੰਜ ਬਾਬੇ ਹੁੰਦੇ ਹੀ ਦੀਦੀ ਆ ਬਸ। ਥੱਲੇ ਘੱਟਾ ਬਹੁਤ ਆ, ਇਸ ਕਰਕੇ ਅੱਜ Kabutar ਉੱਚੇ ਵੀ ਜਾਂਦੇ ਆ ਤੇ Kabutar ਭੱਜਣ ਦਾ ਰੀਜ਼ਨ ਵੀ ਇਹੀ ਆ। ਕਈ ਵੀਰ ਵੀਡੀਓ 'ਚ ਵੀ ਕਮੈਂਟ ਕਰਦੇ ਸੀ ਸਾਡੇ Kabutar ਭੱਜ ਗਏ, ਇੱਦਾਂ ਚਲ ਗਏ ਘਰੋਂ ਇੰਨੇ। ਵੀਰੇ ਜ਼ਿਆਦਾ ਤਾਂ ਆਹ ਨੁਕਸਾਨ ਆ ਜਿਹੜਾ ਆਪਾਂ ਕਣਕਾਂ ਕੁਣਕਾਂ ਵੱਢ ਹੋਣ ਡਈਆਂ ਨਾ ਤੂੜੀ ਕਰਕੇ, ਘੱਟਾ ਬਹੁਤ ਆ। ਹੁਣ ਆਪਣੇ ਵੀ Kabutar ਪੰਜ Kabutar ਇੰਨੀ ਕੁ ਉੱਚੀ ਆ ਕਿ ਹੂੰਦ ਦੀਦੀ ਆ, 10 ਕੁ ਮਿੰਟ ਬਾਅਦ ਦੀਦੀ ਮਾੜੀ ਮਾੜੀ ਹੂੰਦ ਉੱਪਰ ਹੀ ਆ, ਉੱਪਰ ਐਂ ਲੱਗੇ ਹੋਏ ਆ। ਬਾਕੀ ਆਉਂਦੇ ਆ ਤਾਂ ਤੁਹਾਨੂੰ ਗੱਲਬਾਤ ਦੱਸਦਾ ਤੁਹਾਨੂੰ ਵੀ ਕਿੱਦਾਂ ਆ ਗਏ ਕਿ ਨਹੀਂ ਆ ਗਏ। ਕੋਈ Kabootar ਬਾਹਲੇ ਉੱਚੇ ਖੜੇ ਆ ਹੁਣ ਥੱਲੇ, ਉੱਦਾਂ Kabootar ਉੱਡਦੇ ਆ ਥੱਲੇ ਆਪਣੇ। 4-5 ਕਬੂਤਰੀਆਂ ਨੀਵੀਂ ਇਹ ਵੀ ਉੱਤੋਂ ਆਈਆਂ ਹੁਣ ਨਿਕਲ ਕੇ, ਇਹ ਫਿਰਦੇ ਆ। ਤੇ 5 Kabootar ਤਾਂ ਬਾਬੇ ਉਹ ਬਾਹਲੇ ਰੱਬ 'ਚ ਬੜੇ ਆ ਵੀ ਦੀਦੇ ਨਹੀਂ, ਉਹ ਹੁੰਦੇ ਹੀ ਆ ਮਾੜੀ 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 ਦੀਦੀ ਕਿਤੇ ਕਿਤੇ। ਲੋ ਜੀ ਬਾਬੇ Kabootar ਬਹਿ ਗਏ 1 ਵਜੇ, 1 ਵਜੇ ਦਾ ਟਾਈਮ ਆ। ਆ ਵੀ ਕਬੂਤਰੀ ਬਹਿ ਗਈ ਆਪਣੀ, ਤਾਂ ਤਿੰਨ ਹੀ, ਇੱਕ ਰਹਿ ਗਈ,
ਇੱਕ ਰਹਿ ਗਈ ਆ,
ਉਹ ਆਈ ਨਹੀਂ ਹਜੇ। ਹੈ ਵੇ ਇੱਕ ਕਬੂਤਰੀ ਨਹੀਂ ਆਈ ਆਪਣੀ ਉੱਤੋਂ।
ਉਹ ਨਹੀਂ ਆਈ ਹਲੇ।
ਉਹ ਹੁਣ ਲੰਮੇ ਪੈ ਕੇ ਦੇਖਦਾ ਇੱਕ ਵਾਰੀ ਉੱਪਰ ਉੱਡਦੀ ਕਿ ਨਹੀਂ, ਉੱਚੀ ਬਹੁਤ ਉੱਡਦੀ ਹੁੰਦੀ। ਅੱਜ ਸਵੇਰੇ ਮੈਂ ਕਿਹਾ ਸੀ, ਮੈਂ ਕਿਹਾ ਝਾਲਰ ਵਾਲੀ ਦੇ ਮਾਂਜਣੇ ਆ ਸਾਰੀ, ਇਹ ਮੰਨਦਾ ਨਹੀਂ। ਹੁਣ ਦੇਖਦਾ ਵੀ ਅੱਜ ਹੈਗੀ ਆ ਕਿ ਮਾਂਜ ਗਈ ਸੱਚੀ।
ਕਰਨ ਕਹਿਣਾ ਕੀ ਆ, ਹੈਗੇ 1 ਵਜੇ ਬੈਠੇ ਆ, ਕੋਈ 12:30 ਬੈਠਾ।
ਕਿੰਨੇ ਕਿੰਨੇ ਵਜੇ ਬੈਠੇ ਅੱਜ? ਇੱਕ ਨਹੀਂ ਆਈ ਝਾਲਰਾਂ ਵਾਲੀ ਹੈ।
ਫਿਰ ਇੱਕ ਨਹੀਂ ਆਈ।
ਉਹਨੂੰ ਬਾਬੇ ਹੁਣ ਦੇਖ ਕੇ ਉਹਨੇ ਨਾਲ ਦੇ ਪਿੰਡਾਂ ਪਹਿਲਾਂ ਤਾਂ ਉੱਤੇ ਲੰਮੇ ਪੈ ਕੇ ਦੇਖਦੇ ਇੱਕ ਵਾਰੀ ਐਨ ਚੰਗੀ ਤਰ੍ਹਾਂ ਨਾ ਲੰਮੇ ਪੈ ਕੇ ਛੱਤ ਦੇ ਉੱਪਰ, ਉੱਚੀ ਬਹੁਤ ਖੜਦੀ ਉਹ।
ਖੜਦੀ ਵੀ ਉੱਚੀ ਆ।
ਦੇਖਦੇ ਆ ਅੱਜ ਦੂਜੀ ਤੀਜੀ ਉਡਾਰ ਸੀ ਉਹਦੀ, 1 ਵੱਜ ਗਿਆ ਤੇ 12:30 ਤਾਂ ਅਸੀਂ ਦੇਖੀ ਆ, ਹੁਣ ਅੱਧਾ ਘੰਟਾ ਹੋਇਆ ਦਿਖੀ ਨਹੀਂ।
ਆਹ ਦੇ ਮਾਟੇ ਮੰਗਲਾ ਆਉਂਦਾ।
ਆ ਗੁੜਕਦਾ ਉਹ 1 ਵਜੇ ਬੈਠਾ ਬਾਬੇ Kabutar ਤੇ ਬੋਲਣ ਡਿਆ ਹੁਣ ਗੁੜਕਦਾ ਪੂਰਾ। ਉਹ ਵੀ ਨੀਲਾ ਵੀ ਆਪਣਾ 1 ਵਜੇ ਬੈਠਾ, ਉਹ ਵੀ ਗੁੜਕਣ ਡਿਆ ਥੱਲੇ।
ਆ ਸਾਥੀ
ਮਤਲਬ Kabutar ਸਹੀ ਬੈਠੇ, ਬਸ ਘੱਟੇ ਕਰਕੇ ਅੱਜ ਬਹਿ ਗਏ। ਅੱਜ ਕਬੂਤਰਾਂ ਨੇ ਜ਼ੋਰ ਵੱਧ ਲਾਉਣਾ ਸੀ। ਆ ਰਾਣੀ ਰਾਣੀ ਦੇ ਅੱਜ ਜਿੱਤੇ ਇਹ ਕੱਚੀ ਸੀਗੀ ਇਹ ਕਬੂਤਰੀ, ਆਪਾਂ ਉਡਾਈ ਨਹੀਂ ਅੱਜ 15 ਦਿਨਾਂ ਬਾਅਦ, 10 ਦਿਨ ਹੋ ਗਏ ਉਹਨੇ ਸੁੱਜ ਗਈ ਸੀਗੀ। ਸੁੱਜਣ ਤੋਂ ਬਾਅਦ 10 ਦਿਨਾਂ ਬਾਅਦ ਅੱਜ ਕੱਢੀ ਸੀਗੀ ਇਹ ਵੀ ਕਬੂਤਰੀ। 10 ਕੁ ਮਿੰਟ ਪਹਿਲਾਂ ਬੈਠੀ 1 ਵਜਣ ਤੋਂ, ਤੇ ਬਹੁਤ ਵਧੀਆ ਉੜ ਕੇ ਆਈ ਕਬੂਤਰੀ ਇਹ ਵੀ। ਕੱਚੀ ਕਬੂਤਰੀ ਸੀ, 10-12 ਦਿਨ ਹੋ ਗਏ ਆਪਾਂ ਉਡਾਈ ਨਹੀਂ ਸੀ, ਸੁੱਜ ਗਈ ਸੀ। ਸੁੱਜਣ ਤੋਂ ਬਾਅਦ ਰੋਕਤੀ ਸੀ। ਅੱਜ 12 ਦਿਨਾਂ ਬਾਅਦ ਕੱਲੀ ਕਣਕ ਤੇ ਹੀ ਆ ਤੇ ਅੱਜ ਕੱਢੀ ਸੀ ਇਹ। ਓਏ ਪਾਣੀ ਲੱਗਿਆ ਪਿਲਾਉਣ, 10 ਕੁ ਮਿੰਟ ਹੋ ਗਏ ਇਹਨਾਂ ਨੂੰ ਬੈਠਿਆਂ ਨੂੰ, 10 15 15 20 ਮਿੰਟ ਹੀ ਹੋ ਗਏ ਹੋਣੇ ਹਨਾ। ਚੁਸਕੀ ਲਵਾਈ ਬਸ, ਪਾਣੀ ਨਹੀਂ ਰਜਮਾ ਨਹੀਂ ਦੇਣਾ ਇਹਨਾਂ ਨੂੰ, ਹਲਕੀ ਹਲਕੀ ਚੁਸਕੀ ਮਰਾਉਣੀ ਕਬੂਤਰਾਂ ਨੂੰ ਸਾਰਿਆਂ ਨੂੰ। ਤੇ ਨਹਾਉਣ ਲੱਗ ਪਈ ਨਾ ਇੱਦਾਂ, ਇਹ ਆ ਚੁਸਕੀ ਮਾਰੀ ਬਸ ਇੱਦਾਂ ਹੀ ਥੱਲੇ, ਇਹ ਆ ਚੁਸਕੀ ਕੀਤੀ ਬਸ, ਇੱਦਾਂ ਹੀ ਮੋਟੇ ਨੂੰ ਚੁਸਕੀ ਲਵਾਵਾਂਗੇ ਇਹ ਬਸ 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 ਬਸ। ਨੀਲਾ ਆ ਗਿਆ ਤੇਰੇ ਮਗਰ ਹੀ, ਇਹਨੂੰ ਵੀ ਪਿਲਾ ਦੇ ਵਿਚਾਰੀ ਨੂੰ।
ਕਿਹਨੂੰ?
ਆਹੋ ਬਸ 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 ਬਸ। ਤੇ ਵੀਰੇ ਜਿਹੜਾ Kabutar ਭੱਜਣ ਦਾ ਰੀਜ਼ਨ ਹੁੰਦਾ ਨਾ, ਵੀ ਇੱਕ ਵੀਰ ਦਾ ਕਮੈਂਟ ਆਇਆ ਸੀਗਾ ਵੀ Kabutar ਘਰੋਂ ਭੱਜਦੇ ਆ, ਕਾਹਤੋਂ ਭੱਜ ਗਏ, ਮੇਰੇ ਇੰਨੇ ਚੱਲ ਗਏ ਨੇ। ਵੀਰੇ ਇੱਕ ਤਾਂ ਜਾਂ ਪੋਟੇ 'ਚ ਸਵੇਰ ਨੂੰ ਆਪਾਂ ਦਾਣੇ ਨਹੀਂ ਦੇਖਦੇ, ਠੀਕ ਆ, ਉਹ ਵੀ ਤਾਂ ਖਾ ਕੇ Kabutar ਜਾਂਦਾ ਜਿਹਦੇ ਪੋਟੇ 'ਚ ਦਾਣੇ ਹੁੰਦੇ ਆ, ਉੱਚਾ ਵੜ ਕੇ ਉੱਡਦਾ ਉਹਦੇ ਕਰਕੇ। ਇੱਕ ਦੂਜਾ ਰੀਜ਼ਨ ਆ ਜਿਹੜੇ ਕਣਕਾਂ ਕੁਣਕਾਂ ਵੱਢਦੇ, ਘੱਟਾ ਘੁੱਟਾ ਨਾਸਾਂ ਨੂਸਾਂ ਨੂੰ ਵੜ ਕੇ ਉਹ ਵੀ Kabutar ਪਾਗਲ ਹੁੰਦਾ, ਇਹ ਘੱਟੇ ਨਾਲ ਵੀ ਜਾਂਦਾ Kabutar.
ਦੂਜਾ, ਜਦੋਂ ਆਪਣੇ ਖੁੱਲੇ Kabutar ਪਾਣੀਆਂ ਤੇ ਆ, ਉਹਨਾਂ ਦੇ ਨਾਲ ਆਪਾਂ ਕੱਚਾ Kabutar ਛੱਡ ਦਿੰਦੇ ਆ, ਦੋ ਤਿੰਨ ਕੱਚੇ, ਉਹ ਵੀ Kabutar ਪਾਣੀ ਵਾਲੇ ਨੂੰ ਵੀ ਨਾਲ ਲੈ ਜਾਂਦੇ ਜਿਹੜੇ ਕੱਚੇ ਆ, ਕਿਉਂਕਿ ਪਾਣੀ ਵਾਲੇ ਦਾ ਜ਼ੋਰ ਮਾਰਨਾ ਹੁੰਦਾ ਤੇ ਕੱਚਾ Kabutar ਨਾਲ ਲੈ ਜਾਂਦਾ, ਠੀਕ ਆ, ਜ਼ੋਰ ਉਹਦਾ ਵੀ ਲੱਗਾ ਹੁੰਦਾ ਤੇ ਉਹਦਾ ਵੀ, ਕੱਚਾ ਤੰਗ ਹੋ ਕੇ ਚੱਲ ਜਾਂਦਾ। ਇਹ ਸਭ ਤੋਂ ਵੱਡਾ ਰੀਜ਼ਨ ਆ। ਦੂਜਾ, ਦਾਣੇ ਨਾ ਪੋਟੇ 'ਚ ਹੋਣ ਸਵੇਰ ਨੂੰ, ਜਦੋਂ ਵੀ ਦਾਣੇ ਕਬੂਤਰਾਂ ਦੇ ਪੋਟੇ 'ਚ ਹੋਏ ਤਾਂ Kabutar ਤੁਹਾਡਾ ਭੱਜਣ ਦੇ ਚਾਂਸ ਘੱਟੋ ਘੱਟ ਬਾਹਰ ਵੀ ਡਿੱਗੂਗਾ ਤੇ ਘਰ ਵੀ ਨਹੀਂ ਆਉਂਦਾ ਵਾਪਸ ਜੇ ਪੋਟੇ 'ਚ ਜੇ ਤਾ ਖਾ ਗਿਆ। ਜਿੱਦਾਂ ਦੀ ਹੁਣ ਗਰਮੀ ਆ, ਗਰਮੀ ਬਹੁਤ ਜ਼ਿਆਦਾ ਹੋ ਗਈ ਆ, ਤੇ ਕਿਉਂਕਿ ਆ ਗੰਦ ਗੁੰਦ ਵੀ ਬਹੁਤ ਆ ਵਿੱਚ, ਜਿੱਦਾਂ ਝੋਨਾ ਝੋਨਾ ਸੋਰੀ ਕਣਕ ਕੁਣਕ ਜਿਹਾ ਵੱਢਣ ਡਏ ਆ, ਕਣਕ ਦਾ ਬੂਰਾ ਜਿਹਾ ਚੜ੍ਹਦਾ ਕਬੂਤਰਾਂ ਨੂੰ, ਇਹਨਾਂ ਵੀ ਤੰਗ ਹੁੰਦੇ ਆ। ਕਿ ਨਹੀਂ ਸ਼ੀਲੇ, ਕਿੱਦਾਂ ਭਰੇ ਆਉਂਦੇ ਹੋਏ ਕਬੂਤਰਾਂ ਦੇ ਮੂੰਹ ਐ ਦਾੜੀਆਂ ਕੋਲ ਥੱਲੇ ਨੂੰ ਲਮਕਦੇ ਹੁੰਦੇ, ਏਦਾਂ ਜਾਲਾ ਹੁੰਦਾ ਕਬੂਤਰਾਂ ਦੇ ਨਾਸਾਂ 'ਚ, ਨੱਕ ਵੀ।
ਬਹੁਤ ਜ਼ਿਆਦਾ।
ਕਈ ਵੀਰ ਤਾਂ ਨੱਕ ਹੀ ਨਹੀਂ ਸਾਫ਼ ਕਰਦੇ ਜਿਨ੍ਹਾਂ ਨੂੰ ਨਹੀਂ ਪਤਾ। ਚਲੋ ਜਿਨ੍ਹਾਂ ਨੂੰ ਤਾਂ ਪਤਾ ਕਾਰੀਗਰ ਆ ਬੰਦੇ, ਉਹਨਾਂ ਨੂੰ ਤਾਂ ਸਾਰਿਆਂ ਨੂੰ ਪਤਾ ਕਿ ਨੱਕ ਸਾਫ਼ ਕਰੀਦਾ ਆ। ਕਈ ਬੰਦੇ ਤਾਂ ਨੱਕ ਹੀ ਨਹੀਂ ਸਾਫ਼ ਕਰਦੇ ਕਬੂਤਰਾਂ ਦਾ, ਦੂਜੇ ਦਿਨ ਮੂੰਹ ਪੱਟ ਕੇ ਉੱਡਦਾ Kabutar, ਕਈ ਰੀਜ਼ਨ ਬਣ ਜਾਂਦੇ ਆ ਇਹਦੇ। ਹੁਣ ਤਾਂ ਅਸੀਂ ਵੀ ਝਾਲਰਾਂ ਵਾਲੀ ਦੇਖ ਕੇ ਆਉਂਦੇ ਆ। ਉਸਤਾਦ ਜੀ ਚੱਲੀਏ ਫਿਰ, ਚੱਕ ਲਓ ਸਕੂਟਰੀ, ਕੱਢ ਲਓ ਨਾਲ ਦੇ ਪਿੰਡਾਂ ਨੂੰ। ਹੁਣ ਜਾਂਦੇ ਆ ਬਾਬੇ, ਪਹਿਲਾਂ ਕਬੂਤਰੀ ਦੇਖ ਕੇ ਆਉਂਦੇ ਆ, ਕਿਉਂਕਿ ਅਸੀਂ ਛੱਡ ਬੈਠੇ, ਗਲਤੀ ਸਾਡੀ ਆ, ਉਹਦੀ ਨਹੀਂ ਕੋਈ ਵੀ। ਅਸੀਂ ਪਾਣੀ ਵਾਲੇ ਕਬੂਤਰਾਂ ਨਾਲ ਕੱਢ ਬੈਠੇ। ਹੁਣ ਪਾਣੀ ਵਾਲੇ Kabutar ਆਏ ਆ 1 ਵਜੇ ਤੋਂ ਪਾਰ, ਇੱਕ ਉਹ Kabutar ਬੈਠਾ, ਇੱਕ ਉਹ ਥੱਲੇ ਬੈਠਾ ਨਾ। ਗੰਦ ਹੀ ਬਹੁਤ ਸੀ ਆਪਣੇ ਨਾਲ ਹੀ, ਜਿੱਦਾਂ ਕਣਕ ਮੈਂ ਦਿਖਾਇਆ ਵੀ ਵਿੱਚ ਤੂੜੀ ਵੱਢਦੇ ਤੇ ਧੂੰਆਂ ਹੀ ਧੂੰਆਂ ਉੱਡਣ ਡਿਆ ਸੀ ਪੂਰਾ, ਤੇ ਉਹਦੇ ਕਰਕੇ Kabutar ਉੱਚੇ ਜਾਂਦੇ ਸੀ। ਉਹ ਕਬੂਤਰੀ ਨੇ ਜ਼ੋਰ ਮਾਰਤਾ ਨਾਲ, ਇਹ ਤਾਂ ਵਾਪਸ ਆ ਗਏ, ਉਹ ਕੱਲੀ ਨਹੀਂ ਆਈ ਉੱਤੋਂ। ਇਹ Kabutar ਚਲੋ ਸਿਆਣੇ ਸੀ, ਝੁੰਡ ਹੈਗਾ, ਡੇਲੀ ਉੱਡਦਾ ਸੀ, ਇਸ ਕਰਕੇ ਇਕੱਠਾ ਹੀ ਥੱਲੇ ਨੂੰ ਆ ਗਿਆ। ਉਹ ਕਬੂਤਰੀ ਉੱਚੀ ਖੜਦੀ ਸੀ, ਉੱਤੋਂ ਹੀ ਚੱਲ ਗਈ ਕਬੂਤਰੀ। ਹੁਣ ਉਹਨੂੰ ਦੇਖ ਕੇ ਆਉਂਦੇ ਆ। ਤੇ ਗਲਤੀ ਆਪਣੀ ਆ ਵੀ ਕੱਚੇ Kabutar ਨਾਲ ਕਦੀ ਵੀ, ਪਾਣੀ ਵਾਲੇ Kabutar ਨਾਲ ਕਦੀ ਵੀ ਕੱਚਾ Kabutar ਨਾ ਕੱਢੋ, ਉਹ ਵੀ ਨੁਕਸਾਨ ਆ। ਸ਼ੀਲੇ ਚੱਕ ਲਾ ਸਕੂਟਰੀ, ਚੱਲੀਏ ਘੁੰਮਣਾ ਨੂੰ, ਜਾਂ ਘੁੰਮਣਾ ਜਾਂ ਲੱਖਪੁਰ, ਇੱਧਰ ਆਪਣੇ ਲਾਗੇ ਲਾਗੇ ਪਿੰਡ ਸਾਰੇ ਹੀ ਦੇਖ ਕੇ ਆਉਣੇ ਪੈਣੇ ਆ, ਕਿਉਂਕਿ ਬਾਬੇ ਕਬੂਤਰੀ ਬਾਹਲੀ ਚੰਗੀ ਆ ਓਏ, ਤਾਈਓ ਚੱਲ ਗਈ। ਬਾਅਦ ਚ ਇਦਾਂ ਕਰੇ ਤਾਈਓ ਹੀ ਚੱਲ ਗਈ, ਬਾਹਲੀ ਚੰਗੀ ਕਰਕੇ ਚੱਲ ਗਈ। ਤੇ ਬਹੁਤ ਵਧੀਆ Kabutar ਬਾਬੇ ਜਿੱਤਦੇ ਵੀ ਆ, ਉਹ ਵਾਲੇ ਆਪਣੇ ਜਾਂਦੇ ਨਹੀਂ।
ਉਹ ਭਾਈ ਦਾ ਕੂਲਰ ਦਾ ਪਾਣੀ, ਪਾਣੀ
ਕੂਲਰ ਦਾ ਪਾਣੀ ਦੇਖ ਲਾ, ਆਹ ਦੇਖੋ ਘੱਟਾ ਭੈਣ ਕਿੱਦਾਂ ਨਹੀਂ Kabutar ਪਾ ਗਏ ਹੋਣੇ, ਦੇਖੋ ਘੱਟਾ
ਬੰਦ ਹੀ। ਦੂਜਾ ਪਾਣੀ ਪਾਉਣਾ ਪੈਣਾ ਕੂਲਰ 'ਚ,
ਪੂਰਾ ਗਰਦ ਉੱਠਿਆ ਪਿਆ,
ਪਾਣੀ ਪਾ ਕੇ ਜਾਂਦੇ ਸੀ।
ਪਾ ਦੇ। ਲੋ ਜੀ ਬਾਬੇ, ਅਸੀਂ ਸਾਰੇ ਪਿੰਡ ਗਾਂ ਆ ਤੇ ਗੋਆ ਜਿੰਨੇ ਪਿੰਡ ਸੀ ਸਾਰੇ ਘੁੰਮਾਂਦੇ ਆ। ਤੇ ਕਬੂਤਰੀ ਬਾਬੇ ਉਹ ਛਤਰੀ ਤੇ ਬੈਠੀ ਆ ਕੇ, ਤੇ ਉੱਤੇ ਉੱਤੇ ਹੀ ਆਈ ਉੱਤੋਂ ਹੀ ਕਿਤੇ ਤੇ ਬਹਿ ਗਈ ਆ ਕੇ। ਉਹ ਛਤਰੀ ਤੇ ਕਬੂਤਰੀ ਬੈਠੀ ਆਪਣੀ ਤੇ ਇਥੋਂ ਦੀਦੀ ਨਹੀਂ, ਉੱਪਰੋਂ ਜਾ ਕੇ ਦਿਖਾਉਂਦੇ ਤੁਹਾਨੂੰ। ਉਹ ਉੱਤੇ ਬੈਠੀ ਛਤਰੀ ਤੇ। ਆਈ ਮੈਂ ਪਿੰਡ ਗਾਉਂਦੇ ਰਹੇ। ਓਏ ਬਾਬੇ ਕਬੂਤਰੀ ਲਾ ਲਈ ਆ ਤੇ ਮੈਂ ਰੁਕ ਗਿਆ ਥੱਲੇ, ਥੋੜਾ ਜਿਹਾ ਕੰਮ ਪੈ ਗਿਆ ਤੇ ਸ਼ੀਲੇ ਨੇ ਲਾ ਲਈ ਆ ਕੇ। ਇਹ ਲਾ ਲਈ ਓਏ, ਕਿਹੜੀ ਸੀ ਯਾਦ?
ਹਾਂ, ਉੱਤੇ ਬੈਠੇ
ਇਹ ਚੋਰ ਕੁੜੀ ਆ ਵੇਦਾ ਕਿੱਥੇ ਬੈਠੀ ਹੈ। ਮੈਂ ਗਰਮੀ 'ਚ ਮਾਰਿਆ ਕਿ ਨਹੀਂ ਸ਼ੀਲੇ? ਲੋ ਵੀ ਬਾਬੇ, ਕਬੂਤਰਾਂ ਨੂੰ ਬਦਾਮ ਬਦੂਮ ਪਾਤੇ ਆ ਤੇ ਆਹ ਛਿੱਲ ਕੇ ਰੱਖੇ ਆ, ਕੁਛ ਕੁਛ ਪਾਤੇ ਆ ਤੇ ਇਧਰੋਂ ਸ਼ੀਲਾ ਕੱਟੀ ਜਾਂਦਾ ਹੈ।
ਹੋਰ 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 ਕੱਟੀ ਜਾਂਦੇ ਬਦਾਮ, ਹੁਣ ਵਾ ਕਬੂਤਰੀਆਂ ਨੂੰ ਪਾਉਣੇ ਆ।
ਛਿੱਲੇ ਖਿੱਚੀ ਜਾਂਦਾ ਕੰਮ ਹੋਏ। ਹੋਰ ਹੋਰ ਇਹਨਾਂ ਨੂੰ ਪਾਣੀ ਪੂਣੀ ਖਿੱਚ ਗਈਆਂ।
ਹੋਰ ਹੋਰ।
ਰੱਖਿਆ ਦੁਬਾਰਾ ਪਾਣੀ ਹੁਣ?
ਮੈਂ ਹਾਂ ਰੱਖਿਆ ਸੀਗਾ, ਉਹਨੂੰ ਰੱਖ ਮਾੜਾ ਜਿਹਾ ਗੋਪੀ, ਉਹ ਬੜੀ ਕਬੂਤਰੀ ਜਿਹੜੀ ਆਈ ਆ।
ਇਹਨੂੰ ਲੈ ਮੈਂ ਰੱਖਦਾ। ਲੋ ਵੀ ਬਾਬੇ, ਚੇਤਾ ਭੁੱਲ ਗਿਆ ਸੀ ਮੱਖਣ ਪਾਉਣ ਦਾ ਬਦਾਮਾਂ ਤੇ, ਤੇ ਸਰਿੰਜ ਦੇ ਨਾਲ ਹੀ ਹੁਣ ਦਾ ਵਿੱਚ ਬਣਾ ਕੇ ਗਾੜੇ ਆ ਤੇ ਕਬੂਤਰਾਂ ਨੂੰ ਦੇ ਦਿੱਤਾ ਇਹਨਾਂ ਨੂੰ ਸਾਰਿਆਂ ਨੂੰ, ਜਿੰਨੇ ਵੀ ਕਬੂਤਰ ਆ। ਤੇ ਹੁਣ ਲੱਗੇ ਆਪਾਂ ਆਹ ਕਬੂਤਰੀਆਂ ਜਿਹੜੀਆਂ ਆਪਣੀਆਂ ਢਾਂਗੀ ਤੇ ਨਹੀਂ ਆਉਂਦੀਆਂ, ਤਿੰਨ ਚਾਰ ਆਹ ਵਾਲੀਆਂ, ਇਹਨਾਂ ਜਿਹੜੀਆਂ ਤਿੰਨ ਚਾਰ ਹੈਗੀਆਂ ਉਹ ਫੜ ਕੇ ਤੇ ਛੱਡਦੇ ਆ ਬਾਹਰ ਢਾਂਗੀ ਤੇ। ਇਹ ਵੀ ਆਉਂਦੀ,
ਜੇ ਨਹੀਂ ਆਉਂਦੀ ਤਾਂ ਹੈਗੀ ਆ, ਇਹਨੂੰ ਛੱਡੀ ਤਾਂ ਸੀ ਢਾਂਗੀ ਦੇ।
ਛੱਡਦੇ ਛੱਡਦੇ ਚਲੋ। ਆਹ ਤਾਂ ਕਬੂਤਰੀ ਆਪਣੀ ਉੜ ਕੇ ਆਈ ਆ। ਆਹ ਲਓ, ਦੇਸੀ ਗੋਲੀ ਨਾਲ ਕੋਈ ਫਰਕ ਨਹੀਂ ਪੈਂਦਾ ਕਬੂਤਰਾਂ ਨੂੰ। ਆ ਚੈੱਕ ਕਰੋ, ਆ ਉੜ ਕੇ ਆਈ, 10-15 ਦਿਨ ਰੋਕ ਕੇ ਉਡਾਈ ਸੀਗੀ ਤੇ ਆ ਕਬੂਤਰੀ ਦਾਣਾ ਪਾਣੀ ਵੀ ਖਾ ਲਿਆ, ਐਨ ਓਕੇ ਦੀ ਰਿਪੋਰਟ ਆ। ਤੇ ਜੇ ਕਮੈਂਟਾਂ 'ਚ ਵਧੀਆ ਵਧੀਆ ਕਮੈਂਟ ਆਉਣਗੇ, ਜਿਹੜੇ ਭਰਾ ਕਹਿਣਗੇ, ਫਿਰ ਉਹਦਾ ਨੁਕਤਾ ਦੱਸ ਦਿਆਂਗੇ ਆਪਾਂ ਦੇਸੀ ਗੋਲੀ ਕਿੱਦਾਂ ਬਣਾਈ ਦੀ ਆ। ਉਹ ਵੀ ਕੋਈ ਏਡਾ ਚੱਕਰ ਨਹੀਂ, ਕਿਉਂਕਿ ਜਿੱਤਣਾ ਤੁਹਾਡੀ ਕਿਸਮਤ ਨੇ ਆ, ਠੀਕ ਆ। ਤੇ ਆਪਣੇ ਦੱਸਣ ਨਾਲ ਕੁਛ ਨਹੀਂ ਹੋਣਾ, ਆਪਾਂ ਤਾਂ ਨੁਕਤਾ ਦੱਸ ਦਿਆਂਗੇ, ਜੇ ਵਧੀਆ ਬਣਾ ਲਈ ਤੇ ਵਧੀਆ ਕੰਮ ਲੰਬ ਕੱਢ ਦਿਓਗੇ। ਬਾਕੀ ਜੇ ਇੱਦਾਂ ਦੀਆਂ ਚੀਜ਼ਾਂ ਨਾਲ ਬੰਦਾ ਜਿੱਤਣ ਲੱਗੇ ਫਿਰ ਤਾਂ ਸਾਰੇ ਕੋ ਬੰਦਾ ਹਰੇ ਹੀ ਨਾ, ਹਨਾ। ਮੁਕੱਦਰ ਜ਼ਰੂਰੀ ਚਾਹੀਦੀ ਆ। ਚਲੋ ਇੰਨਾ ਵੀ ਜਾਨਵਰ ਖਿੱਚ ਖੁੱਚ ਨਹੀਂ ਆਉਂਦਾ, ਜ਼ੋਰ ਜ਼ੋਰ ਨਹੀਂ ਲੱਗਦਾ ਜਾਨਵਰ ਦਾ। ਆ 12-13 ਦਿਨ ਬਾਅਦ ਛੱਡੀ ਸੀ ਅੱਜ ਤੇ 1 ਵਜੇ ਪੂਰੇ ਬੈਠੀ ਇਹ। ਤੇ ਹੈ ਕੋਈ ਇਹਨੂੰ ਪਤਾ, ਅੱਜ ਗਰਮੀ ਵੀ ਇੰਨੀ ਸੀ, ਅੱਜ 42 ਦਾ ਟੈਂਪਰੇਚਰ ਆ, ਅੱਜ ਆਪਣੇ ਇੱਥੇ 42 ਦਾ ਟੈਂਪਰੇਚਰ ਆ ਤੇ ਸਿਰੇ ਦਾ ਗੰਦ ਉੱਡਦਾ ਸੀਗਾ, ਕਣਕ ਕੱਟਦੇ ਸੀ। ਤੇ ਕਬੂਤਰੀ ਦੀ ਹਾਲਤ ਚੈੱਕ ਕਰ ਲਓ, ਲੱਗਦੀ ਆ ਵੀ ਉੜ ਕੇ ਆਈ ਉਹ ਵੀ ਜ਼ੋਰ ਲਾ ਕੇ, ਐਨ ਓਕੇ ਪੂਰੀ ਬੈਠੀ ਆ। ਬਾਕੀ ਕਬੂਤਰਾਂ ਦਾ ਜ਼ੋਰ ਲੱਗਾ ਆ, ਜਿਹੜੇ ਸੁੱਕੇ ਕਬੂਤਰ ਸੀ ਨਾ ਸੋਫੀ, ਉਹਨਾਂ ਦਾ ਜ਼ੋਰ ਲੱਗਾ ਤੇ ਇਹ ਕਬੂਤਰੀ ਉੱਡ ਕੇ ਆਈ ਆ। ਆਹ ਦੇਖੋ, ਬਾਕੀ ਹਜੇ ਇੱਦਾਂ ਬੈਠੇ ਆ ਚੁਸ ਇਕੱਠ ਹੋ ਕੇ, ਇਕੱਠੇ ਜਿਹੇ ਹੋ ਕੇ, ਜਾਂ ਉੱਦਾਂ ਵੀ ਕਬੂਤਰ ਠੀਕ ਆ, ਜਿੱਦਾਂ ਵੀ ਆ ਲੱਗਦਾ ਵੀ ਜ਼ੋਰ ਲੱਗਾ। ਉਹ ਕਬੂਤਰ ਕਿਸੇ ਆਹ ਤਾਂ ਚਲੋ ਪੱਕੇ ਕਬੂਤਰ ਆ ਪੁਰਾਣੇ, ਪਾਣੀ ਪੂਣੀ ਲੱਗੇ ਹੋਏ ਆ ਇਹਨਾਂ ਨੂੰ, ਇੱਦਾਂ ਦਾ ਕੋਈ ਰੌਲਾ ਨਹੀਂ। ਆਹ ਕੱਚੀਆਂ ਕਬੂਤਰੀਆਂ ਆ, ਆਹ ਦੋਨਾਂ ਦਾ ਵੀ, ਆਹ ਦੋ ਤਿੰਨ ਜਿਹੜੀਆਂ ਇਹ ਵੀ ਪੱਕੀਆਂ ਹੀ ਆ। ਇੱਕ ਉਹ ਬੋਤਲ ਵਾਲੀ ਚਿੱਟੀ ਅੱਖ ਵਾਲੀ ਮੋਲੀ ਛੱਡਣੀ ਜਿਹੜੀ ਆਪਾਂ, ਤੇ ਆਹ ਵੀ ਸ਼ਾਇਦ ਮੋਲੀ ਛੱਡੀਏ ਹੈ ਨਾ ਆਹ ਕਬੂਤਰੀ, ਇਹ ਵੀ ਰਹਿਣ ਸੈੱਟ ਆ। ਬਸ ਆਹ ਕਬੂਤਰੀ ਜਿਹੜੀ ਆਪਣੀ ਲਾਸਟ ਬੈਠੀ ਅੱਜ, ਜਿਹੜੀ ਆਪਾਂ ਕਹਿੰਦੇ ਘਰੋਂ ਭੱਜ ਗਈ ਆ, ਇਹਦਾ ਜ਼ੋਰ ਲੱਗਾ ਆ। ਤੇ ਇੱਕ ਆ ਚੀਨੀ ਕਬੂਤਰੀ ਦਾ ਵੀ ਜ਼ੋਰ ਲੱਗਾ ਤੇ ਇਹਦਾ ਵੀ ਜ਼ੋਰ ਲੱਗਾ ਉੱਪਰ, ਪਰ ਇਹ ਸੈੱਟ ਹੋ ਗਈਆਂ ਆ। ਆਹ ਚੀਨੀ ਤੇ ਉਹ ਥੋੜ੍ਹਾ ਜਿਹਾ ਉਹਨੇ ਜ਼ੋਰ ਵੱਧ ਮਾਰਿਆ, ਬਾਕੀ ਸਹੀ ਆ।
ਉਹ ਦੇਖੀ, ਆਹ ਤੇ ਪਰੇ।
ਕਿਹੜੀ ਆ ਇਹ?
ਚਿੱਟੀਆਂ ਅੱਖਾਂ ਦੀ ਆ, ਹੁਣ ਬੈਠੀ ਆ।
ਅੱਛਾ, ਇਹ ਹੁਣ ਕੱਢੀ ਨਾ ਉੱਤੋਂ ਲਿਆ ਕੇ।
ਇਹ ਲੱਗੀ ਆ।
ਇਹਦਾ ਯਾਰ ਰੰਗ ਹੀ ਚੇਂਜ ਕਰ ਗਏ ਹੁਣ, ਪਤਾ ਨਹੀਂ ਕਿਹੜੇ ਕਿਹੜੇ ਬੱਚੇ ਲਾਏ ਸੀ। ਪੰਜ ਸੱਤ ਬੱਚੇ ਹੈਗੇ ਜਿਹੜੇ ਤੇਰੇ ਵੱਲੋਂ ਆਏ, ਨਹੀਂ ਲੱਗੇ, ਪਰ ਇਹ ਮੇਰੇ ਖਿਆਲ ਨਾਲ ਲੱਗੀ ਆ ਛਤਰੀ। ਅੱਜ ਠੱਲ ਨਹੀਂ ਨਾ ਪਾਈ ਇਹਦੇ?
ਨਹੀਂ ਨਹੀਂ।
ਫੇਰ ਲੱਗੀ ਹੋਈ ਆ। ਜਿਹਦੇ ਠੱਲ ਨਹੀਂ ਪਾਈ, ਬਾਅਦ ਚ ਛੋਟੇ ਬੱਚੇ ਤੇਰੇ ਵੱਲੋਂ ਆਏ ਸੀ, ਉਹ ਸਾਰੇ ਹੀ ਲੱਗੇ ਆ। ਆ ਨਿਗੜੀ ਜੀ ਵੀ ਕੱਢਣ ਡਏ ਆ। ਉੱਤੋਂ ਵੀ ਬੱਚੇ ਚਾਰ ਪੰਜ ਹੈਗੇ, ਉਹ ਵੀ ਲਿਆ ਕੇ ਛੱਡਦੇ ਜਿਹੜੇ ਛਤਰੀ ਤੇ ਨਹੀਂ ਲੱਗੇ। ਬਿਠਾਤੇ ਆ, ਦੋ ਆ ਬੈਠੇ ਆ, ਚਾਰ ਪੰਜ ਆ। ਇਹਨਾਂ ਨੂੰ ਵੀ ਪੱਕੇ ਕਰ ਲਈਏ ਛਤਰੀ ਦੇ, ਗਾਂਹ ਕੰਮ ਆ ਜੂਗੇ ਆਪਣੇ। ਚੰਗੀ ਤਰ੍ਹਾਂ ਚੰਡ ਲੈਂਦੇ ਆ ਇਹਨੂੰ ਮਾੜਾ ਜਿਹਾ। ਆਹ ਤਾਂ ਲੱਗ ਪਿਆ ਬੱਚਾ ਜਾਣ ਇੱਧਰ ਉੱਧਰ, ਬਸ ਇੱਦਾਂ ਟੱਪੀ ਜਾਣਗੇ ਤੇ ਲੱਗ ਜਾਣਗੇ ਇਹ ਬੱਚੇ। ਆਹਾ ਆਹਾ ਆਹਾ, ਚਲੋ ਚਲੋ, ਤੁਸੀਂ ਵੀ ਚਲੋ ਨਿੱਕੇ ਨਿੱਕੇ ਜਿਹੇ। ਆ ਨਿੱਕੇ ਨਿੱਕੇ ਜਿਹੇ ਵੀ ਲਾ ਲਏ ਬੱਚੇ, ਬਸ ਲੱਗ ਜਾਣਗੇ ਇੱਦਾਂ ਹੀ। ਬਸ ਪੰਜ ਸੱਤ ਵਾਰੀ ਬਿਠਾਉਂਦੇ ਆ ਇਹਨਾਂ ਨੂੰ, ਇਹਨਾਂ ਨੇ ਲੱਗ ਜਾਣਾ ਫਿਰ। ਜਿਹੜੇ ਛੋਟੇ ਬੱਚੇ ਆ ਉੱਧਰ ਜਾਈ ਜਾਂਦੇ ਆ, ਵੱਡੀਆਂ ਕਬੂਤਰੀਆਂ ਇੱਥੇ ਆ, ਕਿਉਂਕਿ ਛੋਟੇ ਇਕੱਠੇ ਰਹਿੰਦੇ ਆ ਨਾ ਉੱਤੇ, ਇਹਨਾਂ ਨੂੰ ਪਤਾ ਫਿਰ, ਤਾਂ ਕਰਕੇ ਆਪਦੇ ਆੜੀਆਂ ਕੋ ਜਾਂਦੇ ਇਹ। ਆਹ ਬਦਾਮ ਬਦੂਮ ਖਾ ਲਏ ਆ ਇਹਨਾਂ ਨੇ ਤੇ ਆ ਥੱਲੇ ਡਿੱਗੇ ਸੀ ਜਿਹੜੇ ਬਦਾਮ, ਉਹਨਾਂ ਨੂੰ ਮੂੰਹ ਮਾ ਜਿਹਾ ਮਾਰਨ ਡਏ ਆ। ਹੁਣ ਬਸ ਚੱਕ ਦਿਆਂਗੇ ਤਾਂ ਉਹਨੂੰ ਪਿੰਜਰਾ ਕਰ ਦੇਣਾ ਆਪਾਂ। ਬਦਾਮ ਡਿੱਗੇ ਹੀ ਬਹੁਤ ਆ ਥੱਲੇ, ਖਿਲਾਰ ਦਿੰਦੇ ਇਹ। ਜੇ ਇਹਦੇ ਨਾਲ ਹੋਇਆ ਮੈਟ ਵਿਛਾ ਕੇ ਪਾਇਆ ਕਰਾਂਗੇ ਇਹਨਾਂ ਨੂੰ। ਤੇ ਆਹ ਤਾਂ ਖਾ ਖੂ ਗਈਆਂ ਐਨ, ਚੰਬ ਕੱਢਤੇ ਇਹਨਾਂ ਨੇ ਤਾਂ। ਬਾਬੇ ਜਿਹੜੇ ਆ ਬੱਚੇ ਸੀਗੇ ਲਾ ਲਏ ਆਪਾਂ, ਤੇ ਕਬੂਤਰੀਆਂ ਵੱਡੀਆਂ ਸੀ, ਬੱਚੇ ਸੀਗੇ, ਇਹ ਆਪਾਂ ਧੁੱਪੇ ਛੱਡੇ ਸੀ ਹੁਣ, ਤੇ ਉਹਨਾਂ ਨੂੰ ਪਾਣੀ ਪੂਣੀ ਪਾ ਦਿੱਤਾ ਆ। ਹੋ ਗਏ 10 ਕੁ ਮਿੰਟ ਲਾਇਆ ਨੂੰ। ਤੇ ਕਰੋ ਦਰਸ਼ਨ ਇਹਨਾਂ ਦੇ, ਚੈੱਕ ਕਰੋ ਯਾਰ। ਹੁਣ ਸਾਰੇ ਪਾਣੀ ਪੂਣੀ ਪੀ ਕੇ ਆਪਦਾ ਰਿਲੈਕਸ ਜਿਹਾ ਹੋਣ ਡਏ ਆ Kabutar. ਤਾਂ ਠੀਕ ਆ ਬਾਬੇ, ਜੇ ਵੀਡੀਓ ਵਧੀਆ ਲੱਗੀ ਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਵੀ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਓਕੇ ਬਾਬੇ, ਮਿਲਦੇ ਆ ਅਗਲੀ ਵੀਡੀਓ 'ਚ।